ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਖੜੀ ਦਾ ਤਿਉਹਾਰ ਵੀ ਲਗਭਗ ਨੇੜੇ ਹੀ ਆ ਗਿਆ ਹੈ। 19 ਅਗਸਤ ਨੂੰ ਪੂਰੇ ਭਾਰਤ ਵਿੱਚ ਰੱਖੜੀ ਦਾ ਤਿਉਹਾਰ ਮਨਾਇਆ ਜਾਵੇਗਾ। ਤੇ ਤੁਸੀਂ ਇਸ ਫੋਟੋ ਨੂੰ, ਇਸ ਤਸਵੀਰ ਨੂੰ ਜ਼ਰਾ ਧਿਆਨ ਨਾਲ ਵੇਖੋ। ਇਸ ਫੋਟੋ ਵਿੱਚ ਬੇਬੇ ਨਾਨਕੀ ਜੀ ਬਾਬੇ ਨਾਨਕ ਜੀ ਦੇ ਰੱਖੜੀ ਬੰਨ੍ਹਦੀ ਪਈ ਹੈ। ਰੱਖੜੀ ਵਾਲੇ ਦਿਨ ਜਾਂ ਫਿਰ ਰੱਖੜੀ ਤੋਂ ਪਹਿਲਾਂ ਕਈ ਮੇਰੇ ਭਰਾ ਅਜਿਹੇ ਹੋਣਗੇ, ਮੇਰੀਆਂ ਭੈਣਾਂ ਅਜਿਹੀਆਂ ਹੋਣਗੀਆਂ ਜੋ ਫੇਸਬੁੱਕ ਤੇ ਜਾਂ ਫਿਰ ਇੰਸਟਾਗ੍ਰਾਮ ਤੇ ਇਸ ਫੋਟੋ ਨੂੰ ਅਪਲੋਡ ਕਰਨਗੀਆਂ। ਮੇਰਾ ਉਹਨਾਂ ਭੈਣ ਭਰਾਵਾਂ ਨੂੰ ਇੱਕ ਸੁਨੇਹਾ ਹੈ, ਇੱਕ ਬੇਨਤੀ ਹੈ ਕਿ ਤੁਸੀਂ ਇਸ ਫੋਟੋ ਨੂੰ ਇੰਸਟਾਗ੍ਰਾਮ ਤੇ ਜਾਂ ਫਿਰ ਫੇਸਬੁੱਕ ਤੇ ਅਪਲੋਡ ਨਾ ਕਰਿਓ। ਤੁਹਾਨੂੰ ਇਹ ਫੋਟੋ ਫੇਸਬੁੱਕ ਤੇ ਨਹੀਂ ਪਾਉਣੀ ਚਾਹੀਦੀ, ਨਾ ਹੀ ਇੰਸਟਾਗ੍ਰਾਮ ਤੇ ਪਾਉਣੀ ਚਾਹੀਦੀ ਹੈ। ਗੱਲ ਇਹ ਹੈ ਕਿ ਸਿੱਖ ਧਰਮ ਦਾ ਰੱਖੜੀ ਨਾਲ ਕੋਈ ਵੀ ਸੰਬੰਧ ਨਹੀਂ ਹੈ। ਸਿੱਖ ਧਰਮ ਵਿੱਚ ਰੱਖੜੀ ਦਾ ਤਿਉਹਾਰ ਨਹੀਂ ਮਨਾਇਆ ਜਾਂਦਾ। ਬੇਬੇ ਨਾਨਕੀ ਜੀ ਨੇ ਕਦੇ ਵੀ ਬਾਬੇ ਨਾਨਕ ਦੇ ਰੱਖੜੀ ਨਹੀਂ ਬੰਨ੍ਹੀ ਸੀ। ਤਸਵੀਰ ਬਣਾਉਣ ਵਾਲੇ ਨੇ ਸਿਰਫ ਪੈਸਾ ਕਮਾਉਣ ਦੀ ਖਾਤਰ ਤਸਵੀਰ ਬਣਾਈ ਹੈ, ਸਿਰਫ ਵਪਾਰ ਚਲਾਉਣ ਦੀ ਖਾਤਰ, ਤਾਂ ਕਿ ਰੱਖੜੀ ਵਾਲੇ ਦਿਨ ਵੱਧ ਤੋਂ ਵੱਧ ਪੈਸਾ ਕਮਾਇਆ ਜਾ ਸਕੇ, ਵਪਾਰ ਕੀਤਾ ਜਾ ਸਕੇ। ਇਹ ਤਸਵੀਰ ਬਣਾਵਟੀ ਹੈ। ਇਹ ਤਸਵੀਰ ਇੱਕ ਕਲਾਕਾਰ ਨੇ ਬਣਾਈ ਹੈ, ਬਣਾਉਣ ਵਾਲੇ ਨੇ ਬਣਾਈ ਹੈ, ਜੋ ਕਿ ਇਹ ਤਸਵੀਰ ਝੂਠੀ ਹੈ, ਕਿਉਂਕਿ ਬੇਬੇ ਨਾਨਕੀ ਨੇ ਕਦੇ ਵੀ ਬਾਬੇ ਨਾਨਕ ਦੇ ਰੱਖੜੀ ਨਹੀਂ ਬੰਨ੍ਹੀ ਸੀ। ਤੁਸੀਂ ਇਸ ਤਸਵੀਰ ਨੂੰ ਧਿਆਨ ਨਾਲ ਵੇਖੋ। ਬਾਬੇ ਨਾਨਕ ਦੀ ਜੋ ਦਾੜ੍ਹੀ ਹੈ, ਦਾੜ੍ਹਾ ਹੈ, ਉਹ ਚਿੱਟਾ ਹੈ, ਜਦ ਕਿ ਬੇਬੇ ਨਾਨਕੀ 1518 ਵਿੱਚ ਹੀ ਚਲੇ ਗਏ ਸੀ। ਇਹ ਤਸਵੀਰ ਸਿਰਫ ਇੱਕ ਵਪਾਰੀ ਨੇ ਪੈਸਾ ਕਮਾਉਣ ਦੀ ਖਾਤਰ ਬਣਾਈ ਹੈ, ਤਾਂ ਕਿ ਰੱਖੜੀ ਵਾਲੇ ਦਿਨ ਉਹ ਵੱਧ ਤੋਂ ਵੱਧ ਪੈਸਾ ਕਮਾ ਸਕਣ। ਹੁਣ ਤੁਸੀਂ ਵੇਖੋ, ਰੱਖੜੀ ਵਾਲੇ ਦਿਨ 1-2 ਰੁਪਏ ਦਾ ਧਾਗਾ ਹੁੰਦਾ ਹੈ। ਧਾਗੇ ਦੀ ਕੀਮਤ ਹੁੰਦੀ 1 ਜਾਂ 2 ਰੁਪਈਆ, ਪਰ ਉਹੀ ਧਾਗਾ ਵਪਾਰੀ ਵੇਚਦੇ ਨੇ 50 ਰੁਪਏ ਦਾ, 40 ਰੁਪਏ ਦਾ। ਰੱਖੜੀ ਦੀ ਕੀਮਤ ਵੱਧ ਤੋਂ ਵੱਧ ਕੀ ਹੋਊਗੀ? 5-7 ਰੁਪਏ ਹੋਊਗੀ। ਉਹੀ ਰੱਖੜੀ ਤੁਹਾਨੂੰ 150-200 ਦੀ ਮਿਲੂਗੀ। ਇਹ ਸਿਰਫ ਪੈਸਾ ਕਮਾਉਣ ਦਾ ਇੱਕ ਜ਼ਰੀਆ ਹੈ। ਤੇ ਮੇਰਾ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਰੱਖੜੀ ਵਾਲੇ ਦਿਨ ਤੁਸੀਂ ਬਾਬੇ ਨਾਨਕ ਦੀ, ਬੇਬੇ ਨਾਨਕੀ ਦੀ ਜੋ ਫੋਟੋ ਹੈ ਰੱਖੜੀ ਬੰਨ੍ਹਦੀ ਹੋਈ, ਉਹ ਤੁਸੀਂ ਫੇਸਬੁੱਕ ਤੇ ਨਾ ਪਾਇਆ ਜੇ। ਇਹ ਤੁਹਾਨੂੰ ਮੇਰੀ ਬੇਨਤੀ ਹੈ, ਕਿਉਂਕਿ ਸਿੱਖ ਧਰਮ ਵਿੱਚ ਰੱਖੜੀ ਦਾ ਤਿਉਹਾਰ ਨਾਲ ਕੋਈ ਸੰਬੰਧ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।